ਦੋਸਤੋ, ਕੀ ਹਾਲ ਚਾਲ ਹੈ? ਤੇ ਸਾਰੇ ਵੀਡੀਓ ਵੇਖਣ ਵਾਲੇ ਮੇਰੇ ਵੀਰ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੁਹਾਡੇ ਨਾਲ ਦੋ ਵਿਸ਼ਿਆਂ 'ਤੇ ਗੱਲ ਕਰਨੀ ਆਪਾਂ। ਪਹਿਲਾ ਨੰਬਰ ਤਾਂ ਇਹ ਆ ਕਿ ਜਦੋਂ ਸਿੱਧੂ ਮੂਸੇ ਵਾਲੇ ਦਾ ਕਤਲ ਹੋਇਆ 2022 ਦੇ ਵਿੱਚ, ਤੇ ਸਰਕਾਰ ਨੇ ਅਨਾਊਂਸਮੈਂਟ ਕਰਤਾ ਸੀਗਾ ਵੀ ਜੇ ਭਾਈ ਤੁਹਾਨੂੰ ਕੋਈ ਖਤਰਾ ਹੈ ਤਾਂ ਪੋਲਟਰੀ ਫਾਰਮ ਖੋਲ੍ਹ ਲਓ, ਡੇਅਰੀ ਫਾਰਮ ਖੋਲ੍ਹ ਲਓ, ਤੇ ਵੀ ਤੁਹਾਡੀ ਸਿਕਿਉਰਿਟੀ ਅਸੀਂ ਫਲਾਨੇ ਫਲਾਨੇ ਬੰਦਿਆਂ ਦੀ ਵਾਪਸ ਲੈ ਲਈ, ਘਟਾਈ ਗਈ ਆ। ਤੇ ਇੱਕ ਹੁੰਦਾ ਪਾਰਟੀ ਦਾ ਵਰਕਰ, ਜਿਹੜਾ ਕਿ ਮੰਨ ਲਾ ਵੀ ਪਾਰਟੀ ਜੋ ਕੋਈ ਸੱਚ ਝੂਠ ਕਹਿੰਦੀ ਹੈ ਤਾਂ ਉਹਦਾ ਮੰਨ ਲਾ ਵੀ ਚਾਰ ਬੰਦਿਆਂ 'ਚ ਕਹਿੰਦਾ ਗੱਲ ਵੀ ਹਾਂ ਭਈ ਆਹ ਗੱਲ ਸਰਕਾਰ ਦੀ ਗਲਤ ਹੈ, ਆਹ ਗੱਲ ਸਹੀ ਹੈ। ਇੱਕ ਹੁੰਦੀਆਂ ਭੇਡਾਂ, ਭੇਡਾਂ ਨੂੰ ਕੁਛ ਹੀ ਕਹੀ ਜਾਓ, ਕੁਛ ਸਰਕਾਰ ਆਖੀ ਜਾਵੇ ਨਾ ਆਖੇ, ਉਹਨਾਂ ਭੇਡਾਂ ਨੇ ਮੰਨਣਾ ਨਹੀਂ ਹੁੰਦਾ ਗਾ। ਉਦੋਂ ਜਦੋਂ ਕੋਈ ਪੱਤਰਕਾਰ ਜਾਂ ਕੋਈ ਹੋਰ ਜਾਂ ਕੋਈ ਆਮ ਪਿੰਡਾਂ ਦੇ ਵਿੱਚ ਜਾਂ ਕੋਈ ਬੈਠਿਆਂ ਤੋਂ ਗੱਲ ਚੱਲਦੀ, ਭਾਈ ਸਰਕਾਰ ਨੇ ਵੀ ਨਲਾਇਕੀ ਕਾਰਨ ਕਤਲ ਹੋਇਆ, ਭੇਡਾਂ ਨੇ ਆਖਣਾ ਨਾ ਜੀ ਨਾ, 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 ਸਰਕਾਰ ਦਾ ਤਾਂ ਰੋਲ ਹੀ ਨਹੀਂ, ਸਰਕਾਰ ਦੀ ਤਾਂ ਗਲਤੀ ਕੋਈ ਨਹੀਂ ਇਸ ਦੇ ਵਿੱਚ, ਸਰਕਾਰ ਕੀ ਕਰ ਸਕਦੀ ਹੈ। ਦੋਸਤੋ, ਅੱਜ ਮੰਨ ਲਾ ਵੀ ਸੁਪਰੀਮ ਕੋਰਟ ਦੇ ਵਿੱਚ ਮੰਨ ਲਾ ਸਰਕਾਰ ਨੇ ਖੁਦ ਮੰਨਿਆ, ਆਈਜੀ ਸਾਹਿਬ ਜਿਹੜੇ ਕੋਈ ਇਹਨਾਂ ਦੇ ਸਰਕਾਰ ਦੇ ਕੋਰਟ ਦੇ ਵਿੱਚ ਗੱਲ ਕਰਦੇ ਵਕੀਲਾਂ ਦੇ ਰਾਹੀਂ ਕਿ ਜੀ ਅਸੀਂ ਸਿੱਧੂ ਮੂਸੇ ਵਾਲੇ ਦੀ ਸਿਕਿਉਰਿਟੀ ਘਟਾਈ ਸੀ ਤੇ ਉਹਦਾ ਕਤਲ ਹੋ ਗਿਆ। ਤੇ ਉਹ ਭੇਡਾਂ ਨੂੰ ਮੈਂ ਹੁਣ ਪੁੱਛਣਾ ਚਾਹੁੰਦਾ ਵੀ ਹੁਣ ਦੱਸੋ, ਮਾਰਦੇ ਹੋ ਆਪਦੇ ਮੂੰਹ 'ਤੇ ਆਪ ਛਿੱਤਰ? ਤੁਸੀਂ ਤਾਂ ਮੰਨਦੇ ਨਹੀਂ ਸੀ ਇਸ ਚੀਜ਼ ਨੂੰ। ਤੇ ਸਰਕਾਰ ਨੇ ਖੁਦ ਅੱਜ ਮੰਨ ਲਾ ਵੀ ਆਪਦਾ ਲਿਖਤੀ ਦੇ ਵਿੱਚ ਮੰਨਿਆ ਹੈਗਾ। ਦੂਜਾ ਨੰਬਰ, ਜੋ ਸੀਐਮ ਸਾਹਿਬ ਦੇ ਹਾਊਸ ਨੂੰ ਮੰਨ ਲਾ ਵੀ ਸੜਕ ਜਾਂਦੀ ਹੈ ਜੋ ਬੰਦ ਹੈਗੀ, ਉਹਦੇ ਵਿੱਚ ਕਿਸੇ ਪਟੀਸ਼ਨ ਕਰਤਾ ਨੇ ਪਟੀਸ਼ਨ ਪਾਈ ਸੀ, ਉੱਥੇ ਜਵਾਬ ਦਿੱਤਾ ਹੈਗਾ ਇਹਨਾਂ ਦੇ ਆਈਜੀ ਨੇ। ਕਹਿੰਦਾ ਜੀ ਅਸੀਂ ਸੜਕ ਤਾਂ ਨਹੀਂ ਖੋਲ੍ਹ ਸਕਦੇ ਕਿ ਸੀਐਮ ਸਾਹਿਬ ਦੀ ਜਾਨ ਨੂੰ ਖਤਰਾ ਹੈਗਾ, ਤੇ ਸਿੱਧੂ ਮੂਸੇ ਵਾਲੇ ਦਾ ਕਤਲ ਇਸੇ ਕਰਕੇ ਹੋ ਗਿਆ ਸੀ ਕਿ ਉਹਦੀ ਸਿਕਿਉਰਿਟੀ ਘਟਾ ਲਈ ਸੀਗੀ। ਦੂਜਾ ਨੰਬਰ, ਆਪਾਂ ਉਹਨਾਂ ਭੇਡਾਂ ਨੂੰ ਜਵਾਬ ਪੁੱਛਦੇ ਹਾਂ ਵੀ ਤੁਹਾਡੇ ਸਰਕਾਰ ਸਹੀ ਹੈ ਸਾਰੀ, ਸੀਐਮ ਤੁਹਾਡਾ ਬਹੁਤ ਵਧੀਆ ਕੰਮ ਕਰੀ ਜਾਂਦਾ ਹੈ, ਹਜ਼ਾਰਾਂ ਦੇ ਹਿਸਾਬ ਨਾਲ ਤੁਸੀਂ ਕਹਿੰਦੇ ਅਸੀਂ ਨੌਕਰੀਆਂ ਦੇ ਤੀਆਂ, ਮੁਰਗੀਆਂ ਦੇ, ਬੱਕਰੀਆਂ ਦੇ, ਸਾਰੇ ਤੁਸੀਂ ਫਸਲ ਦਾ ਮੁਆਵਜ਼ਾ ਗਰਦੌਰੀ ਤੋਂ ਪਹਿਲਾਂ ਦੇ ਦਿੰਦੇ ਹੋ। ਇਮਾਨਦਾਰ ਤੁਹਾਡੇ ਵਿਧਾਇਕ ਹੈ। ਆਹ ਸਾਡੇ ਬਠਿੰਡੇ ਵਾਲਾ ਤਾਂ ਥੋੜ੍ਹਾ ਜ਼ਿਆਦਾ ਹੀ ਇਮਾਨਦਾਰ ਹੈਗਾ, ਉਹ ਤਾਂ ਹੁਣੇ ਅੰਦਰੋਂ ਆਇਆ ਹੈਗਾ। ਤੇ ਫਿਰ ਤੁਹਾਨੂੰ ਮੰਨ ਲਾ ਵੀ ਇਸ ਚੀਜ਼ ਦਾ ਕਿ ਆਪਦੀ ਸਰਕਾਰ ਦੇ ਵਿੱਚ ਬੈਠਿਆਂ ਨੂੰ ਇੰਨਾ ਕੀ ਖਤਰਾ ਹੋ ਗਿਆ ਗਾ? ਇਹ ਸੜਕਾਂ ਦਾ ਫਿਰ ਜੀ ਮੰਨ ਲਾ ਵੀ 1900 84 ਤੋਂ ਬਾਅਦ ਮੰਨ ਲਾ ਕੁਛ ਸਮਾਂ ਦੱਸਦੇ ਆ ਪੁਰਾਣੇ ਬੰਦੇ, ਕਹਿੰਦੇ ਉਦੋਂ ਬੰਦ ਹੋਈਆਂ ਸੀ। ਫਿਰ ਤਾਂ ਇਹਦਾ ਮਤਲਬ ਕਿ ਤੁਸੀਂ ਉਦੋਂ ਵਾਲਾ ਮਾਹੌਲ ਆਪਣੇ ਆਪ 'ਚ ਸਮਝ ਰਹੇ ਹੋ ਵੀ ਪੰਜਾਬ 'ਚ ਹੈਗਾ। ਪੰਜਾਬ 'ਚ ਤਾਂ ਕੋਈ ਇਹੋ ਜਿਹੀ ਹੋਣੀ ਦੀ ਗੱਲਬਾਤ ਨਹੀਂ ਗੀ। ਬਾਕੀ ਸਿਰੇ ਜਿਹੜੇ ਕੋਈ ਬੰਦੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਸੀ, ਉਹਨਾਂ ਨੂੰ ਤੁਸੀਂ ਸੁੱਖ ਨਾਲ ਪਹਿਲਾਂ ਹੀ ਇੱਥੋਂ 2800 ਕਿਲੋਮੀਟਰ ਦੂਰ ਡਿਬਰੂਗੜ੍ਹ ਜੇਲ੍ਹ 'ਚ ਬੰਦ ਕਰੀ ਬੈਠੇ ਹੋ, ਅਤੇ ਫਿਰ ਤੁਹਾਨੂੰ ਖਤਰਾ ਕਿਹੜੀ ਗੱਲ ਤੋਂ ਹੋ ਗਿਆ ਜੀ? ਦੋਸਤੋ, ਜਿਹੜਾ ਝੂਠ ਆ, ਝੂਠ ਦਾ ਪਰਦਾ ਚੱਕਿਆ ਜਾਂਦਾ ਅਤੇ ਇਹਨਾਂ ਨੂੰ ਜਨਤਾ ਕੁਛ ਪੁੱਛੇ ਦੱਸੇ ਕਰੇ ਨਾ ਕਰੇ, ਇਹਨਾਂ ਨੂੰ ਆਪਦੇ ਆਪ ਨੂੰ ਹੀ ਆਪਣੇ ਆਪ 'ਚ ਡਰ ਲੱਗੀ ਜਾਂਦਾ ਹੈਗਾ। ਅਤੇ ਇਹ ਤਾਂ ਹਜੇ ਆਪਾਂ ਨੂੰ ਦੋਸਤੋ ਆਮ ਪਬਲਿਕ ਨੂੰ ਤਾਂ ਪਤਾ ਬਾਅਦ 'ਚ ਲੱਗੂ ਵੀ ਇਹਨਾਂ ਨੇ ਇਹੋ ਜਿਹਾ ਕੀ ਕਰਤਾ ਜਿਹੜੇ ਇਹ ਇੰਨੇ ਆਪਣੇ ਆਪ 'ਚ ਡਰੇ ਬੈਠੇ ਹੈਗੇ। ਵੀ ਸੜਕਾਂ ਵੀ ਬੰਦ ਕਰਾਤੀਆਂ, ਸਿਕਿਉਰਟੀਆਂ ਤਾਂ ਮੰਨ ਲਾ ਹਜ਼ਾਰਾਂ ਦੇ ਹਿਸਾਬ ਨਾਲ ਸਿਕਿਉਰਟੀ ਹੁੰਦੀ ਹੈ। ਜਿਹੜੇ ਕਹਿੰਦੇ ਸੀ ਕਿ ਸਰਕਾਰ ਤਾਂ ਸੱਥਾਂ 'ਚ ਹੀ ਚੱਲੂਗੀ। ਇਹ ਭੇਡਾਂ ਨੂੰ ਪੁੱਛਣਾ ਚਾਹੁੰਦੇ ਵੀ ਹੁਣ ਦੱਸੋ ਤੁਸੀਂ ਤਾਂ ਤੁਹਾਡੀ ਇਮਾਨਦਾਰ ਸਰਕਾਰ ਆ, ਸਾਰੇ ਵਿਧਾਇਕ ਤੁਹਾਡੇ ਉਹ ਕੰਮ ਕਰਦੇ ਆ, ਫਿਰ ਤੁਹਾਨੂੰ ਇੰਨੀ ਫਿਰ ਆਪਣੇ ਆਪ 'ਚੋਂ ਖਤਰਾ ਪੰਜਾਬ ਦੀ ਜਨਤਾ ਤੋਂ ਕਿਉਂ ਲੱਗੀ ਜਾਂਦਾ ਹੈਗਾ? ਅੱਛਾ ਦੋਸਤੋ, ਇੰਨੀਆਂ ਗੱਲਾਂ ਕਹਿੰਦੇ ਹੋਏ ਵੀਡੀਓ ਥੋੜ੍ਹੀ ਲੰਮੀ ਹੋ ਜਾਂਦੀ ਹੈ। ਜੇ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਰ ਦਿਆ ਕਰੋ, ਕਮੈਂਟਾਂ 'ਚ ਜ਼ਰੂਰ ਆਪਣੇ ਵਿਚਾਰ ਦੱਸਣਾ। ਤੁਹਾਡਾ ਆਪਣਾ ਬਾਈ ਸਿੱਧੂ ਬਾਈ ਬਠਿੰਡੇ ਤੋਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।